ਸਾਡੀ ਕੁੜੀ ਕੌੜਾ ਰਾਣੀ, 4 ਸਾਲ ਹੋ ਗਏ ਨੇ, ਅਸੀਂ ਉਹਨੂੰ ਜਿਵੇਂ ਕਿਡਨੈਪ ਕੀਤਾ ਹੈ, ਪਤਾ ਸੁਰ ਨਹੀਂ ਲੱਗਿਆ ਕਿੱਥੇ ਛੱਡਣਾ ਹੈ, ਕਿੱਥੇ ਮਾਰਨਾ ਹੈ। ਉਸੇ ਤਰ੍ਹਾਂ ਤੇਰੇ ਨਾਲ ਅਸੀਂ ਉਹ ਹਾਲ ਕਰਨਾ ਹੈ ਕਿ ਉਹ ਸਵਾਈ ਨਾ ਨਿਕਲੇ ਕਿ ਕਿੱਥੇ ਗਏ ਤੇ ਕਿੱਥੇ ਨਹੀਂ ਗਏ। ਹਾਂਜੀ।
ਇਹੋ ਜਿਹਾ ਜ਼ੁਲਮ ਕੀਤਾ ਤੁਹਾਡੇ?
ਹਾਂਜੀ, ਉਹ ਮੇਰੀ ਨਨਾਣ ਸੀ ਜੀ। ਮੇਰੀ ਬਾਂਹ ਤੇ ਵੀ ਨਾ ਰੱਸੀਆਂ ਪਾਈਆਂ ਨੇ, ਦੋਵੇਂ ਹੱਥ ਬੰਨ੍ਹੀ ਰੱਖੇ ਨੇ, ਤੇ ਮੈਨੂੰ ਕੁੱਟ ਮਾਰ ਕਰਦੇ ਰਹੇ ਨੇ, ਘਸੀਟੀ ਫਿਰੇ ਨੇ ਰੱਸੀਆਂ ਪਾ ਕੇ। ਜੀ ਸਾਰਾ ਪੇਟ ਵੀ ਵੇਖੋ।
ਬੋਲੀ ਬੋਲ ਕੇ।
ਜੀ ਆ ਸਰ, ਪੇਟ ਵੇਖੋ, ਇਹ ਵੀ ਰੱਸੀਆਂ ਪਾ ਕੇ ਬੰਨ੍ਹਿਆ ਨੇ ਇਧਰ ਦੋ ਪਾਸੇ। ਨਾ ਭੱਜੇਗੀ। ਬਾਕੀ ਸਰ ਮੈਂ ਦਿਖਾ ਹੀ ਨਹੀਂ ਸਕਦੀ ਜਿੰਨਾ ਮੈਨੂੰ ਨਾ। ਹਾਂਜੀ।
ਪੇਟ 'ਚ ਵੀ ਰੱਸੀ ਪਾਈ ਹੈ?
ਹਾਂਜੀ, ਬੰਨ੍ਹੀ ਰੱਖਾ ਨੇ ਸਰ।
ਹੋਰ ਪਿੱਛੇ ਵੀ ਲਾਤਾਂ ਲੱਗੀਆਂ?
ਜੀ ਆ ਇੱਥੇ ਆ ਮੇਰੀ ਕੰਨੀ ਤੇ ਵੀ ਨਾ ਨਿਉਂਦਰਾ ਮਾਰੀਆਂ ਜੀ। ਜੀ ਆ ਲੱਤਾਂ ਮੇਰੀਆਂ ਵੇਖੋ।
ਇਹ ਰੱਸੀਆਂ ਪਾਈਆਂ ਬੋਲੀ?
ਜੀ, ਇਹ ਰੱਸੀਆਂ ਪਾਈਆਂ ਨੇ, ਇਹ ਮੈਨੂੰ ਬੰਨ੍ਹ ਕੇ ਖਿੱਚੀ ਤੁਰੀ ਫਿਰੇ ਨੇ।
ਹੋਰ ਕਿਹੜੀ ਕਿਹੜੀ ਪਾਈ?
ਜੀ ਆ ਨਿਉਂਦਰਾ ਮਾਰੀਆਂ ਨੇ ਮੇਰੇ ਦਿਓਰ ਨੇ।
ਹਾਂ, ਦੱਸੀ ਜਾਣਾ।
ਜੀ ਆ ਜੋ ਮੇਰੇ ਪੇਕੇ ਪਰਿਵਾਰ ਨੇ ਰੀਤੀ ਰਿਵਾਜਾਂ ਨਾਲ ਆਦੇ ਮਨੋਂ ਕੀਤਾ ਹੈ ਵਿਆਹ, ਆ ਜੋ ਉਹਨਾਂ ਕੋਲ ਪੁੱਜਿਆ ਹੈ, ਉਹਨਾਂ ਪਾਇਆ ਹੈ ਸੋਨਾ।
ਛਾਂਗਾ ਖੁਰਦ ਦੀ ਇੱਕ ਔਰਤ ਹੈ, ਕਰੀਬ 32 ਸਾਲ ਉਹਦੀ ਉਮਰ ਹੈ, ਵਿਆਹੁਤਾ ਹੈ। ਜਿਹਨੇ ਦੋਸ਼ ਲਾਏ ਨੇ ਕਿਸੇ ਹੋਰ ਵਿਅਕਤੀ ਤੇ ਕਿ ਉਹਨੇ ਮੇਰੇ ਨਾਲ ਜ਼ਬਰਦਸਤੀ ਕੀ ਨਾ ਜਬਰ ਜਨਾਹ ਕੀਤਾ, ਜਿਸ ਸੰਬੰਧ ਦੇ ਵਿੱਚ ਪਰਚਾ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਅਤੇ ਜਲਦ ਤੋਂ ਜਲਦ ਇਹਦੇ ਵਿੱਚ ਦੋਸ਼ੀ ਦੀ ਗ੍ਰਿਫਤਾਰੀ ਵੀ ਅਮਲ ਵਿੱਚ ਲਿਆਂਦੀ ਜਾਵੇ।
ਕਿੰਨੇ ਦਿਨ ਕਰਤਾ ਸਰ ਮਾਮਲਾ ਚੱਲੇ?
ਇੱਕ ਵਿਅਕਤੀ ਅਜੇ ਮੇਨ ਹੈ ਜੀ, ਬਾਕੀ ਉਹਦੇ ਨਾਲ ਹੈ, ਤਫਤੀਸ਼ ਜਾਰੀ ਹੈ।
ਮੇਰੀ ਬਾਂਹ ਤੇ ਵੀ ਨਾ ਰੱਸੀਆਂ ਪਾਈਆਂ ਨੇ, ਦੋਵੇਂ ਹੱਥ ਬੰਨ੍ਹੀ ਰੱਖੇ ਨੇ, ਤੇ ਮੈਨੂੰ ਕੁੱਟ ਮਾਰ ਕਰਦੇ ਰਹੇ ਨੇ, ਘਸੀਟੀ ਫਿਰੇ ਨੇ ਰੱਸੀਆਂ ਪਾ ਕੇ। ਜੀ ਸਾਰਾ ਪੇਟ ਵੀ ਵੇਖੋ।
ਬੋਲੀ ਬੋਲ ਕੇ।
ਜੀ ਆ ਸਰ, ਪੇਟ ਵੇਖੋ, ਇਹ ਵੀ ਰੱਸੀਆਂ ਪਾ ਕੇ ਬੰਨ੍ਹਿਆ ਨੇ ਇਧਰ ਦੋ ਪਾਸੇ। ਨਾ ਭੱਜੇਗੀ।